ਕਾਫੀ ਮਸ਼ੀਨਰੀ ਹੈ ਜਿਹੜੀ ਸਰਕਾਰ ਵੱਲੋਂ, ਜੇ ਸਮੁੱਚੇ ਤੌਰ ਤੇ ਲਾਈਏ ਤਾਂ ਪਿਛਲੇ ਸਾਲ ਨਾਲੋਂ ਦੁੱਗਣੇ ਤੋਂ ਵੱਧ ਪ੍ਰਬੰਧ ਇਸ ਸਾਲ ਸਰਕਾਰ ਨੇ ਕੀਤੇ ਨੇ ਤਾਂ ਜੋ ਵਾਤਾਵਰਨ ਦੀ ਸੰਭਾਲ ਹੋਵੇ।
ਤੁਸੀਂ ਹੋਰ ਵੀ ਪਿੰਡਾਂ ਵਿੱਚ ਗਏ ਹੋਵੋਗੇ, ਕਿਹੋ ਜਿਹਾ ਰੁਝਾਨ ਲੱਗਿਆ ਕਿਸਾਨਾਂ ਦਾ ਜੀ?
ਮੈਂ ਥੋੜੇ ਦਿਨ ਪਹਿਲਾਂ ਬੰਗਾਂ ਵਾਲੀ ਗਿਆ ਸੀਗਾ। ਉਹ ਉੱਥੋਂ ਦੇ ਕਿਸਾਨਾਂ ਦਾ ਅੱਜ ਮੈਨੂੰ ਫੋਨ ਆਇਆ, ਕਹਿੰਦੇ ਜੀ ਜਿੱਦਾਂ ਦਾ ਤੁਸੀਂ ਕਹਿ ਕੇ ਗਏ ਹੋ, ਅਸੀਂ ਵਾਅਦੇ ਤੇ ਤੁਹਾਡੇ ਤੇ ਪੂਰੇ ਉਤਰਾਂਗੇ, ਅਸੀਂ ਬਿਲਕੁਲ ਅੱਗ ਨਹੀਂ ਲਾਵਾਂਗੇ। ਹੁਣ ਇਸ ਤੋਂ ਪਹਿਲਾਂ ਖੇੜੀ ਪਿੰਡ 'ਚ ਜਾ ਕੇ ਆਇਆ, ਉਹਨਾਂ ਦਾ ਵੀ ਇਸੇ ਤਰੀਕੇ ਦੇ ਨਾਲ ਕਮਿਟਮੈਂਟ ਹੈ।
ਡਿਪਟੀ ਸਾਹਿਬ ਨੂੰ ਵੀ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਅੱਗ ਪਹਿਲਾਂ ਤੋਂ ਹੀ ਨਹੀਂ ਲਾਉਂਦੇ, ਇਸ ਵਾਰੀ ਵੀ ਅਸੀਂ ਵਾਅਦਾ ਕਰਦੇ ਹਾਂ ਵੀ ਅਸੀਂ ਅੱਗ ਨਹੀਂ ਲਾਵਾਂਗੇ। ਬਟ ਇੱਕ ਦਿੱਕਤ ਹੈਗੀ ਹੈ ਵੀ ਜਿਵੇਂ ਮਸ਼ੀਨਾਂ ਮਿਲਦੀਆਂ ਨੇ, ਜਿਵੇਂ ਬੇਲਿੰਗ ਕਰਨ ਵਾਲੇ ਆਉਂਦੇ ਆ ਤੇ ਉਹ ਰੇਕਿੰਗ ਕਰਕੇ ਤਾਂ ਚਲੇ ਗਏ, ਠੀਕ ਹੈ, ਕਟਰ ਮਾਰਤਾ, ਅਸੀਂ ਆਪਣਾ ਝੋਨੇ ਦੇ ਕਰਚੇ ਕੱਟ ਲਏ ਤੇ ਉਹ ਰੇਕਿੰਗ ਕਰਕੇ ਲਾਈਨਾਂ ਬਣਾ ਕੇ ਚਲੇ ਗਏ, ਬਟ ਅਜੇ ਤੱਕ ਉਹ ਗੱਠਾਂ ਬਣਾਉਣ ਵਾਸਤੇ ਨਹੀਂ ਆਏ।
ਹੁਣ ਡਿਪਟੀ ਸਾਹਿਬ ਨੇ ਕਿਹਾ ਗਾ ਕਿ ਪਿਛਲੀ ਵਾਰ ਨਾਲੋਂ ਮਸ਼ੀਨਰੀ ਜਾਂ ਦੁੱਗਣੀ ਕਰ ਦਿੱਤੀ, ਤਾਂ ਲੱਗਦਾ ਗਾ ਉਹਦੇ ਨਾਲ ਫਰਕ ਪਵੇਗਾ?
ਨਹੀਂ, ਮਸ਼ੀਨਰੀ ਚਲੋ ਕਿਸੇ ਪਿੰਡ ਦੇ ਵਿੱਚ ਵੱਧ ਆ ਗਈ, ਕਿਸੇ ਪਿੰਡ ਦੇ ਵਿੱਚ ਘੱਟ ਆਈ ਹੈ। ਮਸ਼ੀਨਰੀ ਤਾਂ ਦੇਖੋ ਸਰਕਾਰ ਦੇ ਰਹੀ ਹੈ, ਠੀਕ ਹੈ। ਹੁਣ ਮੈਂ ਤਕਰੀਬਨ 3 ਸਾਲ ਤੋਂ, ਮੈਂ ਹੋ ਗਿਆ, ਕੁਲਵਿੰਦਰ ਹੋ ਗਿਆ ਤੇ ਇੱਕ ਦੋ ਬੰਦੇ ਹੋਰ ਹੈਗੇ ਆ ਵੀ ਹਰ ਸਾਲ ਅਸੀਂ ਐਪਲੀਕੇਸ਼ਨ ਅਪਲਾਈ ਕਰਦੇ ਆ, ਠੀਕ ਹੈ। ਇਸ ਵਾਰੀ ਵੀ ਸਾਡਾ ਗਰੁੱਪ ਨਹੀਂ ਨਿਕਲਿਆ, ਕੁਲਵਿੰਦਰ ਦਾ ਵੀ ਨਹੀਂ ਨਿਕਲਿਆ ਤੇ ਮਤਲਬ ਕਿ ਕਾਫੀ ਬੰਦੇ ਹੈਗੇ ਆ ਵੀ ਕਿੰਨਾ ਕਿੰਨਾ ਦਾ ਨਾਮ ਲਵਾਂ ਵੀ ਜਿਨ੍ਹਾਂ ਨੂੰ ਨਹੀਂ ਮਸ਼ੀਨਰੀ ਮਿਲੀ, ਜਿਹੜੀ ਲੈਣਾ ਚਾਹੁੰਦੇ ਆ।
Janhetaishi, TRP नहीं, भरोसा आपका।
ਅੱਜ ਅਸੀਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਕਨੋਈ ਵਿਖੇ ਪਹੁੰਚੇ ਹਾਂ, ਜਿੱਥੇ ਕਿ ਡਿਪਟੀ ਸਾਹਿਬ ਵੱਲੋਂ ਆਪਾਂ ਦੇਖ ਰਹੇ ਹਾਂ ਕਿ ਸੀਜ਼ਨ ਚੱਲ ਰਿਹਾ, ਜਿਵੇਂ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਉਸ ਸੰਬੰਧ ਵਿੱਚ ਜਾਗਰੂਕ ਕਰਨ ਵਾਸਤੇ ਆਏ ਹਨ। ਪਹਿਲਾਂ ਹੀ ਪਿੰਡ ਬਹੁਤ ਜਾਗਰੂਕ ਹੈ ਤੇ ਇੱਥੇ ਬਹੁਤ ਹੀ ਘੱਟ, ਆਪਾਂ ਕਹਿ ਸਕਦੇ ਹਾਂ ਬਹੁਤ ਹੀ ਘੱਟ, ਨਾ ਮਾਤਰ ਜੋ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ। ਤਾਂ ਡਿਪਟੀ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਵਿੱਚ ਆਏ ਹੋ, ਲੇਕਿਨ ਪਿੰਡ ਵਿੱਚ ਪਹਿਲਾਂ ਹੀ ਬਹੁਤ ਜਾਗਰੂਕਤੀ ਹੈ, ਤਾਂ ਪਹਿਲਾਂ ਤੋਂ ਵੀ ਆਪਾਂ ਦੇਖਿਆ ਗਿਆ ਕਿ ਇਸ ਪਿੰਡ ਇਹ ਮੋਹਰੀ ਰਹਿੰਦਾ ਵੀ ਅੱਗ ਨਹੀਂ ਲਗਾਈ ਜਾਂਦੀ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਪਰਾਲੀ ਨਾਲ ਹੋਣ ਵਾਲੇ ਧੂੰਏਂ ਤੋਂ ਪ੍ਰਦੂਸ਼ਣ ਨੂੰ ਲੈ ਕੇ ਸਰਕਾਰਾਂ ਚਿੰਤਤ ਨੇ। ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਬਹੁਤ ਸਖਤ ਹਦਾਇਤਾਂ ਜਾਰੀ ਹੋਈਆਂ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਵੀ ਬਹੁਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਤਾਂ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਵੱਲੋਂ ਸਾਨੂੰ ਕੀ ਹਦਾਇਤਾਂ ਨੇ, ਡੀਸੀ ਸਾਹਿਬ ਵੱਲੋਂ ਕੀ ਹਦਾਇਤਾਂ ਨੇ, ਉਹਨਾਂ ਸੰਬੰਧੀ ਅਸੀਂ ਸਾਰੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਕਿ ਇਸ ਸਾਲ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ। ਤਾਂ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਸਰਕਾਰ ਕੋਲੋਂ ਇਹਨਾਂ ਇਹਨਾਂ ਚੀਜ਼ਾਂ ਦਾ ਇੰਤਜ਼ਾਮ ਕੀਤਾ ਗਿਆ। ਜਿਸ ਤਰੀਕੇ ਨਾਲ ਆਪਣਾ ਬੇਲਾਂ ਬੰਨ੍ਹਣ ਵਾਸਤੇ ਬਿੱਲ ਸਬਸਿਡੀ ਤੇ ਪ੍ਰੋਵਾਈਡ ਕੀਤੇ ਗਏ ਨੇ, ਸੁਪਰ ਸੀਡਰ ਪ੍ਰੋਵਾਈਡ ਕੀਤੇ ਗਏ ਨੇ, ਪਿੰਡ ਦੀਆਂ ਕੋਆਪਰੇਟਿਵ ਸੁਸਾਇਟੀ 'ਚ ਕਾਫੀ ਸੰਦ ਦਿੱਤੇ ਨੇ, ਮਲਚਰ ਵਗੈਰਾ, ਐਮਬੀ ਪਲੋ ਵਗੈਰਾ, ਰੋਟਾਵੇਟਰ, ਤਾਂ ਕਾਫੀ ਮਸ਼ੀਨਰੀ ਹੈ ਜਿਹੜੀ ਸਰਕਾਰ ਵੱਲੋਂ। ਜੇ ਸਮੁੱਚੇ ਤੌਰ ਤੇ ਲਾਈਏ ਤਾਂ ਪਿਛਲੇ ਸਾਲ ਨਾਲੋਂ ਦੁੱਗਣੇ ਤੋਂ ਵੱਧ ਪ੍ਰਬੰਧ ਇਸ ਸਾਲ ਸਰਕਾਰ ਨੇ ਕੀਤੇ ਨੇ, ਤਾਂ ਜੋ ਵਾਤਾਵਰਨ ਦੀ ਸੰਭਾਲ ਹੋਵੇ ਤੇ ਪ੍ਰਦੂਸ਼ਣ ਨਾ ਫੈਲੇ। ਤਾਂ ਇਹੀ ਬੇਨਤੀ ਮੈਂ ਪਿੰਡ ਕਨੋਈ ਦੇ ਸਾਰੇ ਸੱਜਣ ਬੈਠੇ ਨੇ, ਇਹਨਾਂ ਨੂੰ ਕੀਤੀ ਹੈ। ਇਹ ਬਹੁਤ ਸਹਿਯੋਗ ਕਰਦੇ ਨੇ ਹਰ ਸਾਲ ਵਾਂਗੂ। ਇਸ ਸਾਲ ਵੀ ਇਹਨਾਂ ਨੇ ਦੱਸਿਆ ਅਸੀਂ ਬਿਲਕੁਲ ਅੱਗ ਨਹੀਂ ਲਾਉਣੀ। ਇਹਨਾਂ ਦੇ ਪਿੰਡ 'ਚ ਕਾਫੀ ਮਸ਼ੀਨਰੀ ਦੀ ਵਰਤੋਂ ਹੋ ਵੀ ਰਹੀ ਹੈ। ਤਾਂ ਇਸੇ ਤਰੀਕੇ ਨਾਲ ਮੈਂ ਚਾਹੁੰਦਾ ਕਿ ਦੂਜੇ ਪਿੰਡਾਂ ਦੇ ਜਿਹੜੇ ਵਸਨੀਕ ਨੇ, ਉਹ ਵੀ ਇਹਨਾਂ ਤੋਂ ਸੇਧ ਲੈਣ ਤੇ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਅੱਗ ਹੀ ਲਾਣੀ ਹੈ, ਹੋਰ ਪ੍ਰਬੰਧ ਵੀ ਕੀਤੇ ਜਾ ਸਕਦੇ ਨੇ।
ਸਰ, ਜਦੋਂ ਫਸਲ ਨੂੰ ਗੰਢਾਂ ਲਗਾ ਦਿੱਤੇ ਜਾਂਦੀਆਂ ਹਨ ਪਰਾਲੀ ਨੂੰ, ਤਾਂ ਇਹਨਾਂ ਦਾ ਇੱਕ ਕਹਿਣਾ ਸੀ ਕਿ ਉਸ ਨੂੰ ਚੱਕਣ ਨਹੀਂ ਆਉਂਦਾ ਕੋਈ।
ਹਾਂ, ਨਹੀਂ ਦੱਸਿਆ ਇਹਨਾਂ ਨੇ, ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ ਨੇ ਇੱਥੇ ਕਿ ਲੇਬਰ ਦੀ ਵੀ ਦਿੱਕਤ ਹੈਗੀ ਹੈ, ਢੋਆ ਢੁਆਈ ਦੀ ਥੋੜੀ ਦਿੱਕਤ ਹੈਗੀ ਹੈ। ਉਹ ਸਾਰੀ ਨੂੰ ਸਟ੍ਰੀਮਲਾਈਨ ਕਰਨ ਵਾਸਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਹੈ ਕਿ ਹਰ ਪੱਧਰ ਤੇ, ਬਲਾਕ ਲੈਵਲ ਤੇ ਕਲਸਟਰ ਅਫਸਰ ਤੇ ਵੱਖ-ਵੱਖ ਅਫਸਰਾਂ ਦੀਆਂ ਟੀਮਾਂ ਬਣਾਈਆਂ ਨੇ, ਜਿਹਦੇ 'ਚ ਸਾਡੇ ਪੁਲਿਸ ਅਫਸਰ ਵੀ ਨੇ, ਛੋਟੇ ਵੱਡੇ ਸਭ ਮੁਲਾਜ਼ਮ ਨੇ। ਹਰ ਪੱਧਰ ਤੇ ਟੀਮਾਂ ਦਾ ਗਠਨ ਕੀਤਾ। ਉਹ ਉਸ ਚੀਜ਼ ਨੂੰ ਦੇਖ ਰਹੇ ਹਾਂ, ਜਿੱਥੇ ਵੀ ਕੋਈ ਢਿੱਲ ਮੱਠ ਹੈਗੀ ਹੈ ਉਹਨੂੰ ਅਸੀਂ ਠੀਕ ਕਰਦੇ ਹਾਂ।
ਸਰ, ਜੇ ਕਿਸੇ ਕਿਸਾਨ ਨੂੰ ਕੋਈ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਹ ਪੁਲਿਸ ਪ੍ਰਸ਼ਾਸਨ ਕੋਲ ਜਾਵੇ ਜਾਂ ਸਿਵਲ ਪ੍ਰਸ਼ਾਸਨ ਕੋਲ?
ਜੁਆਇੰਟ ਟੀਮਾਂ ਬਣਾਈਆਂ ਹੋਈਆਂ ਨੇ। ਅਸੀਂ ਪੰਚਾਇਤਾਂ ਨੂੰ ਨੁਮਾਇਆਂ ਜਗ੍ਹਾ ਤੇ ਜਗ੍ਹਾ ਜਗ੍ਹਾ ਨੰਬਰ ਵੀ ਪ੍ਰੋਵਾਈਡ ਕੀਤੇ ਨੇ। ਇਸ ਸਾਲ ਡੀਸੀ ਸਾਹਿਬ ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ। ਫੋਨ ਤੇ ਵੀ ਸਾਰੇ ਕਿਸਾਨਾਂ ਦੇ ਨੰਬਰਾਂ ਤੇ ਵੀ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ।
ਸਰ, ਤੁਸੀਂ ਪਿੰਡ 'ਚ ਆਏ ਹੋਗੇ, ਕਿਹੋ ਜਿਹਾ ਰਿਸਪੌਂਸ ਰਿਹਾ ਪਿੰਡ ਵਾਸੀਆਂ ਦਾ ਜੀ?
ਪਿੰਡ ਦਾ ਰਿਸਪਾਂਸ ਬਹੁਤ ਅੱਛਾ ਹੈ। ਗੁਰਿੰਦਰ ਜੀ ਨੇ ਸਾਡੇ ਨਾਲ, ਸਾਬਕਾ ਸਰਪੰਚ ਵੀ ਨੇ ਤੇ ਜਿਹੜੇ ਸਰਪੰਚ ਸਾਹਿਬ ਅੱਜ ਕਿਸੇ ਰੁਝੇਵੇਂ 'ਚ ਸੀਗੇ, ਤੇ ਬਹੁਤ ਅੱਛਾ ਇਹਨਾਂ ਨੇ ਸਹਿਯੋਗ ਦਿੱਤਾ ਤੇ ਇਦਾਂ ਹੀ ਹਮੇਸ਼ਾ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ।
ਸਰ, ਤੁਸੀਂ ਹੋਰ ਵੀ ਪਿੰਡਾਂ ਵਿੱਚ ਗਏ ਹੋਵੋਗੇ, ਕਿਹੋ ਜਿਹਾ ਰੁਝਾਨ ਲੱਗਿਆ ਕਿਸਾਨਾਂ ਦਾ ਜੀ?
ਮੈਂ ਥੋੜੇ ਦਿਨ ਪਹਿਲਾਂ ਬੰਗਾ ਵਾਲੀ ਗਿਆ ਸੀਗਾ। ਉਹ ਉੱਥੋਂ ਦੇ ਕਿਸਾਨਾਂ ਦਾ ਅੱਜ ਮੈਨੂੰ ਫੋਨ ਆਇਆ, ਕਹਿੰਦੇ ਜੀ ਜਿੱਦਣ ਦਾ ਤੁਸੀਂ ਕਹਿ ਕੇ ਗਏ ਹੋ, ਅਸੀਂ ਵਾਅਦੇ ਤੇ ਤੁਹਾਡੇ ਤੇ ਪੂਰੇ ਉਤਰਾਂਗੇ, ਅਸੀਂ ਬਿਲਕੁਲ ਅੱਗ ਨਹੀਂ ਲਾਵਾਂਗੇ। ਹੁਣ ਇਸ ਤੋਂ ਪਹਿਲਾਂ ਖੇੜੀ ਪਿੰਡ 'ਚ ਜਾ ਕੇ ਆਇਆ, ਉਹਨਾਂ ਦਾ ਵੀ ਇਸੇ ਤਰੀਕੇ ਦੇ ਨਾਲ ਕਮਿਟਮੈਂਟ ਹੈ। ਤਾਂ ਮੈਨੂੰ ਉਮੀਦ ਹੈ ਕਿ ਇਸ ਸਾਲ ਆਪਾਂ ਇਸ ਤੇ ਕਾਫੀ ਹੱਦ ਤੱਕ ਕਾਮਯਾਬ ਹੋਵਾਂਗੇ।
ਸਰ, ਜੇ ਫਿਰ ਵੀ ਕੋਈ ਅੱਗ ਲਗਾਉਂਦਾ ਗਾ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੈ?
ਉਹਦੇ ਵਾਸਤੇ ਐਜ਼ ਪਰ ਲਾਅ ਜਿਹੜੀ ਕਾਰਵਾਈ ਬਣਦੀ ਹੈ, ਦੋ ਤਿੰਨ ਤਰ੍ਹਾਂ ਦੀਆਂ ਕਾਰਵਾਈਆਂ ਨੇ। ਉੱਤੇ FIR ਵੀ ਲੌਜ ਹੁੰਦੀ ਹੈ, ਉਹਨਾਂ ਦੇ ਜੁਰਮਾਨੇ ਵੀ ਹੁੰਦੇ ਨੇ, ਉਹਨਾਂ ਦੇ ਜਿਹੜੇ ਹੋਰ ਜਿਹੜੀਆਂ ਰਿਕਾਰਡ 'ਚ ਐਂਟਰੀਜ਼ ਹੁੰਦੀਆਂ। ਤਾਂ ਮੈਂ ਨਹੀਂ ਚਾਹੁੰਦਾ ਕਿ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਕਿ ਆਪਾਂ ਅੱਗ ਲਾਈਏ ਹੀ ਕਿਉਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਆਪਾਂ ਕਿਸਾਨ ਆਪਣੀ ਫਸਲ ਨੂੰ ਅੱਗ ਲਗਾਉਂਦੇ ਹਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਧੂੰਆਂ ਹੈ ਜੋ ਉਸਦੇ ਘਰੇ ਹੀ ਜਾਂਦਾ ਹੈ ਤੇ ਇਹ ਕਈ ਪ੍ਰਕਾਰ ਦੇ ਰੋਗਾਂ ਨੂੰ ਜਨਮ ਦਿੰਦਾ ਹੈ ਤੇ ਐਕਸੀਡੈਂਟ ਦਾ ਕਾਰਨ ਵੀ ਬਣਦੇ ਹਨ। ਤੇ ਲੇਕਿਨ ਪਿੰਡ ਕਨੋਈ ਵਿੱਚ ਖੜੇ ਹਾਂ, ਜਿੱਥੇ ਕਿ ਡਿਪਟੀ ਸਾਹਿਬ ਦੱਸ ਰਹੇ ਸਨ ਕਿ ਪਹਿਲਾਂ ਹੀ ਪਿੰਡ ਬਹੁਤ ਜਾਗਰੂਕ ਹੈ। ਤਾਂ ਸਾਡੇ ਨਾਲ ਕਿਸਾਨ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਿੰਦਰ ਸਿੰਘ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਡਿਪਟੀ ਸਾਹਿਬ ਵੱਲ ਤਾਂ ਆ ਕੇ ਤੁਹਾਨੂੰ ਸਮਝਾਉਣ ਆਈ ਨੇ, ਤਾਂ ਲੇਕਿਨ ਲਗਾਤਾਰ ਪਿੰਡ ਦੇ ਵਿੱਚ ਵੀ ਆਪਾਂ ਦੇਖਿਆ ਕਿ ਰੁਝਾਨ ਬੜਾ ਕਾਫੀ ਘਟਿਆ ਹੈ।
ਸਾਡੇ ਪਿੰਡ ਤਾਂ ਪਹਿਲਾਂ ਤੋਂ ਹੀ 2012-13 ਤੋਂ ਲੈ ਕੇ ਤਕਰੀਬਨ 70-80% ਰਕਬਾ ਜਿਹੜਾ ਸਾਡਾ ਬਰਨਿੰਗ ਫ੍ਰੀ ਹੈ ਤੇ ਹਰ ਵਾਰੀ ਇਹ ਮਤਲਬ ਕਿ ਵੀ ਸਾਡੇ ਅੱਗ ਅਸੀਂ ਨਹੀਂ ਲਗਾਉਂਦੇ। ਮੇਰਾ ਛੋਟਾ ਭਰਾ ਮੌਜੂਦਾ ਸਰਪੰਚ ਹੈ ਤੇ ਹੁਣ ਚਲੋ ਮਜਬੂਰੀ ਸੀ, ਅੱਜ ਝੋਨਾ ਕੱਟ ਰਹੇ ਹਾਂ, ਉਹ ਮੰਡੀ ਗਿਆ ਹੋਇਆ। ਤੇ ਡਿਪਟੀ ਸਾਹਿਬ ਨੂੰ ਵੀ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਅੱਗ ਪਹਿਲਾਂ ਤੋਂ ਹੀ ਨਹੀਂ ਲਾਉਂਦੇ, ਇਸ ਵਾਰੀ ਵੀ ਅਸੀਂ ਵਾਅਦਾ ਕਰਦੇ ਹਾਂ ਵੀ ਅਸੀਂ ਅੱਗ ਨਹੀਂ ਲਾਵਾਂਗੇ। ਬਟ ਇੱਕ ਦਿੱਕਤ ਹੈਗੀ ਹੈ ਵੀ ਜਿਵੇਂ ਮਸ਼ੀਨਾਂ ਮਿਲਦੀਆਂ ਨੇ, ਜਿਵੇਂ ਬੇਲਿੰਗ ਕਰਨ ਵਾਲੇ ਆਉਂਦੇ ਆ ਤੇ ਉਹ ਰੇਕਿੰਗ ਕਰਕੇ ਤਾਂ ਚਲੇ ਗਏ, ਇਹ ਕਟਰ ਮਾਰਤਾ, ਅਸੀਂ ਆਪਣਾ ਝੋਨੇ ਦੇ ਕਰਚੇ ਕੱਟ ਲਏ ਤੇ ਉਹ ਰੇਕਿੰਗ ਕਰਕੇ ਲਾਈਨਾਂ ਬਣਾ ਕੇ ਚਲੇ ਗਏ, ਬਟ ਅਜੇ ਤੱਕ ਉਹ ਗੱਠਾਂ ਬਣਾਉਣ ਵਾਸਤੇ ਨਹੀਂ ਆਏ। ਜੇ ਹੁਣ ਜ਼ਿਆਦਾ ਟਾਈਮ ਨਿਕਲਦਾ ਤਾਂ ਸਮੱਸਿਆ ਇਹ ਆ ਜਾਂਦੀ ਹੈ ਵੀ ਵਾਹਣ ਸੁੱਕਦਾ, ਉਹਦੀ ਗਿੱਲ ਜਾਂਦੀ ਹੈ। ਹੁਣ ਪ੍ਰਸ਼ਾਸਨ ਨੂੰ ਵੀ, ਸਾਡੀ ਡੀਸੀ ਸਾਹਿਬ ਨੂੰ ਵੀ, ਡਿਪਟੀ ਸਾਹਿਬ ਦੇ ਥਰੂ ਸਾਰੇ ਆਫੀਸਰਸ ਨੂੰ ਬੇਨਤੀ ਹੈ ਵੀ ਸਾਨੂੰ ਵੀ ਬੇਲਰ ਦਵਾਏ ਜਾਣ ਤੇ ਸਾਡੇ ਪਿੰਡ ਦਾ ਦੂਜੇ ਪਿੰਡਾਂ ਨਾਲੋਂ ਰਕਬਾ ਵੀ ਜ਼ਿਆਦਾ ਤੇ ਸਾਡੇ ਘੱਟੋ ਘੱਟ 2-3 ਮਸ਼ੀਨਾਂ ਆਉਣ, ਰੇਕਰ, ਬੇਲਰ, ਵੀ ਸਾਡੀ ਜਿਹੜੀ ਪਰਾਲੀ ਹੈ ਉਹਨੂੰ ਚੁਕਾਇਆ ਜਾਵੇ। ਚਲੋ ਕੁਛ ਬੰਦੇ ਹੈਗੇ ਆ ਵੀ ਜਿਹੜੇ ਕੋਈ ਹੈਪੀ ਸੀਡਰ ਨਾਲ ਬੀਜਦਾ, ਕੋਈ ਸੁਪਰ ਸੀਡਰ ਨਾਲ ਬੀਜਦਾ, ਉਵੇਂ ਵੀ ਬਿਜਾਈ ਹੁੰਦੀ ਹੈ, ਬਟ ਜ਼ਿਆਦਾ ਹੁੰਦਾ ਵੀ ਉਹਦੇ ਨਾਲ ਪਿਛਲੇ ਸਾਲ ਜਿਵੇਂ ਸੁੰਡੀ ਦੀ ਵੀ ਸਮੱਸਿਆ ਥੋੜ੍ਹੀ ਬਹੁਤ ਆਈ, ਵੀ ਸਮੱਸਿਆ ਆਈ, ਉਹਦੇ ਕਰਕੇ ਇਸ ਵਾਰੀ ਹਰ ਇੱਕ ਦੇ ਦਿਮਾਗ ਦੇ ਵਿੱਚ ਇਹੀ ਹੈ ਵੀ ਅਸੀਂ ਪਰਾਲੀ ਨੂੰ ਮਤਲਬ ਕਿ ਵੀ ਬੇਲਿੰਗ ਕਰਾ ਕੇ ਗੱਠਾਂ ਬਣਾ ਕੇ ਉਹਨੂੰ ਚੁਕਾਇਆ ਜਾਵੇ ਵੀ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਚਿੱਟੀ ਸੁੰਡੀ ਪੈ ਜਾਂਦੀ ਨਾ।
ਤੇ ਅਸੀਂ ਵਾਅਦਾ ਕਰਦੇ ਹਾਂ ਵੀ ਅਸੀਂ ਅੱਗ ਨਹੀਂ ਲਾਵਾਂਗੇ, ਬਟ ਸਾਨੂੰ ਜਿਹੜੀ ਮਸ਼ੀਨਰੀ ਹੈ ਉਹ ਪ੍ਰੋਵਾਈਡ ਕਰਵਾਈ ਜਾਵੇ।
ਸਰ, ਤੁਸੀਂ ਦੱਸ ਰਹੇ ਹੋ ਕਿ 80 70% ਤੁਹਾਡੇ ਪਿੰਡ ਵਿੱਚ ਅੱਗ ਨਹੀਂ ਲਗਾਈ ਜਾਂਦੀ, ਜਿਹੜੇ 30% ਬਚਦੇ ਨੇ ਕਿ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਤਕਰੀਬਨ ਸਾਰਾ ਪਿੰਡ ਸਹਿਮਤ ਹੀ ਹੁੰਦਾ ਗਾ, ਇਹੋ ਜਿਹੀ ਕੋਈ ਗੱਲ ਨਹੀਂ। ਕਈ ਵਾਰੀ ਬੰਦੇ ਦੀ ਮਜਬੂਰੀ ਹੋ ਜਾਂਦੀ ਹੈ ਵੀ ਲਾਉਣੀ ਪੈ ਗਈ, ਤੇ ਕਿਸੇ ਨੇ ਮਤਲਬ ਕਿ ਵੀ ਹਰਾ ਚਾਰਾ ਬੀਜਣਾ, ਉਹਦੇ 'ਚ ਕਈ ਵਾਰੀ ਨਹੀਂ ਠੀਕ ਆਉਂਦਾ, ਜਾਂ ਕਿਸੇ ਨੇ ਆਲੂ ਲਾਣੇ ਆ, ਮਟਰ ਲਾਣੇ ਆ, ਉਹਦੇ ਲਈ ਥੋੜ੍ਹੀ ਬਹੁਤ ਦਿੱਕਤ ਹੋ ਜਾਂਦੀ ਹੈ ਤੇ ਉਹ ਵੀ ਉਹਨਾਂ ਕੁ ਰਕਬਾ ਤਾਂ ਬਚ ਜਾਂਦਾ ਵੀ ਨਹੀਂ ਅਦਰਵਾਈਜ਼ ਸਾਡੇ ਪਿੰਡ ਸ਼ੁਰੂ ਤੋਂ ਹੀ ਨਹੀਂ ਅੱਗ ਲਾ।
ਜਿਵੇਂ ਤੁਸੀਂ ਦੱਸਿਆ ਗਾ ਸੁੰਡੀ ਪੈ ਗਈ ਸੀ ਪਿਛਲੀ ਵਾਰ, ਕਿ ਉਸ ਦਾ ਕੋਈ ਮੁਆਵਜ਼ਾ ਮਿਲਿਆ ਫਿਰ?
ਨਹੀਂ, ਉਹ ਵੀ ਸਾਨੂੰ ਇੱਕ ਗਿਲਾ ਹੈਗਾ ਸਰਕਾਰ ਤੱਕ। ਅਸੀਂ ਉਦੋਂ ਮਤਲਬ ਕਿ ਵੀ ਵੀਡੀਓ ਵੀ ਮਤਲਬ ਕਿ ਪੱਤਰਕਾਰ ਭਾਈਚਾਰੇ ਨੇ ਵੀ ਸਾਥ ਦਿੱਤਾ ਤੇ ਪਰ ਮਿਲਿਆ ਕੁਛ ਨਹੀਂ, ਖਰਚਾ ਜ਼ਿਆਦਾ ਹੋਇਆ, ਫਸਲ ਦਾ ਝਾੜ ਘਟਿਆ, ਸੁੰਡੀ ਨੇ ਇੰਨਾ ਕੁ ਕੰਮ ਖਰਾਬ ਕੀਤਾ ਵੀ ਕਈ ਜਗ੍ਹਾ 'ਤੇ ਤਾਂ ਕਿੱਲਾ ਕਿੱਲਾ ਖਤਮ ਹੀ ਕਰਤੀ।
ਠੀਕ ਹੈ, ਕਈ ਘਰਾਂ ਦੇ ਕੀਤਾ, ਕੋਈ ਇੱਕ ਦੇ ਨਹੀਂ। ਤੇ ਜਿਵੇਂ ਹੁਣ ਦਦਾਰ ਸਿੰਘ ਖੜੇ ਨੇ, ਗੁਰਪ੍ਰੀਤ ਖੜਾ, ਤੇ ਇਹਨਾਂ ਦੇ ਤਾਂ ਤੁਸੀਂ ਇਹ ਮੰਨ ਲਓ ਵੀ 12-13 ਏਕੜ ਬਿਲਕੁਲ ਖਤਮ ਹੀ ਕਰਤੀ ਸੀ। ਕੁਛ ਏਰੀਆ ਤਾਂ ਇਹਨਾਂ ਨੇ ਦੁਬਾਰਾ ਵਾਹ ਕੇ ਬੀਜਿਆ, ਚਲੋ ਕੁਛ ਦਾ ਸੀਗਾ ਵੀ ਜਿਹਦੇ ਤੇ ਸਪਰੇਆਂ ਸਪਰੂਆਂ ਕਰਕੇ। ਹੁਣ ਤੁਸੀਂ ਲਾ ਲਓ ਵੀ 12 ਕਿੱਲਿਆਂ ਦੇ ਉੱਤੇ 3, 3.25 ਲੱਖ ਰੁਪਏ ਦੀ ਦਵਾਈ ਛਿੜਕੀ ਗਈ, ਤੇ ਉਹਦੇ 'ਚ ਫਾਰਮਰ ਵੀ ਕੀ ਕਰੂਗਾ?
ਹੁਣ ਡਿਪਟੀ ਸਾਹਿਬ ਨੇ ਕਿਹਾ ਗਾ ਕਿ ਪਿਛਲੀ ਵਾਰ ਨਾਲੋਂ ਮਸ਼ੀਨਰੀ ਜਾਂ ਦੁੱਗਣੀ ਕਰ ਦਿੱਤੀ, ਤਾਂ ਲੱਗਦਾ ਗਾ ਉਹਦੇ ਨਾਲ ਫਰਕ ਪਵੇਗਾ?
ਨਹੀਂ, ਮਸ਼ੀਨਰੀ ਚਲੋ ਕਿਸੇ ਪਿੰਡ ਦੇ ਵਿੱਚ ਵੱਧ ਆ ਗਈ, ਕਿਸੇ ਪਿੰਡ ਦੇ ਵਿੱਚ ਘੱਟ ਆਈ ਹੈ। ਮਸ਼ੀਨਰੀ ਤਾਂ ਦੇਖੋ ਸਰਕਾਰ ਦੇ ਰਹੀ ਹੈ। ਤੇ ਇੱਕ ਸਰਕਾਰ ਨੂੰ ਮੇਰੀ ਬੇਨਤੀ ਇਹ ਹੈਗੀ ਹੈ ਵੀ ਜਿਵੇਂ ਹੁਣ ਦੁਬਾਰਾ ਐਪਲੀਕੇਸ਼ਨਸ ਮੰਗੀਆਂ ਜਾ ਰਹੀਆਂ ਨੇ, ਜਿਹੜਾ ਕਿ ਕੱਲ੍ਹ ਤੋਂ ਸਟਾਰਟ ਕੀਤਾ ਖੇਤੀਬਾੜੀ ਮਹਿਕਮੇ ਨੇ, ਬੇਲਰ, ਰੇਕਰ ਪਲੱਸ ਟਰੈਕਟਰ, ਵੀ ਇਹ ਚੀਜ਼ਾਂ ਦੇਣੀਆਂ ਨੇ। ਤੇ ਉਹ ਦੇਣੀਆਂ ਨੇ, ਸਿਰਫ ਇੱਕ ਸ਼ਰਤ ਰੱਖਤੀ ਵੀ ਸਿਰਫ ਤੇ ਸਿਰਫ ਐਸਸੀ ਭਾਈਚਾਰੇ ਨੂੰ ਦੇਣੀਆਂ ਨੇ। ਸਾਡਾ ਕਿਸੇ ਨਾਲ ਕੋਈ ਮਤਲਬ ਕਿ ਗਿਲਾ ਨਹੀਂ, ਸ਼ਿਕਵਾ ਨਹੀਂ, ਵੀ ਸਭ ਨੂੰ ਦੇਣ, ਤਕਰੀਬਨ ਵਾਢਿਓ ਲਾ ਦੇਣ, ਜਿਹੜਾ ਬੰਦਾ ਨੀਡਡ ਹੈ, ਜਿਹੜੇ ਬੰਦੇ ਦਾ ਲੋੜਵੰਦ ਹੈ ਉਹਨੂੰ ਦੇਣ। ਜੇ ਐਸਸੀ ਭਾਈਚਾਰਾ ਲੈਣਾ ਚਾਹੁੰਦਾ ਉਹਨਾਂ ਨੂੰ ਵੀ ਦੇਣ, ਉਹ ਸਾਡੇ ਸਮਾਜ ਦਾ ਹਿੱਸਾ ਨੇ, ਸਾਡੀ ਭਾਈਚਾਰਾ ਹੈਗਾ, ਸਾਡੇ ਨਾਲ ਅਸੀਂ ਸਾਰੇ ਪਿੰਡ ਦੇ ਵਿੱਚ ਇਕੱਠੇ ਰਹਿੰਦੇ ਹਾਂ, ਕੋਈ ਇਹ ਨਹੀਂ ਹੈਗਾ, ਉਹਨਾਂ ਨੂੰ ਵੀ ਦੇਣ ਤੇ ਸਾਨੂੰ ਵੀ ਦੇਣ। ਠੀਕ ਹੈ, ਹੁਣ ਮੈਂ ਤਕਰੀਬਨ 3 ਸਾਲ ਤੋਂ, ਮੈਂ ਹੋ ਗਿਆ, ਕੁਲਵਿੰਦਰ ਹੋ ਗਿਆ ਤੇ ਇੱਕ ਦੋ ਬੰਦੇ ਹੋਰ ਹੈਗੇ ਆ ਵੀ ਹਰ ਸਾਲ ਅਸੀਂ ਐਪਲੀਕੇਸ਼ਨ ਅਪਲਾਈ ਕਰਦੇ ਹਾਂ। ਠੀਕ ਹੈ, ਇਸ ਵਾਰੀ ਵੀ ਸਾਡਾ ਗਰੁੱਪ ਨਹੀਂ ਨਿਕਲਿਆ, ਕੁਲਵਿੰਦਰ ਦਾ ਵੀ ਨਹੀਂ ਨਿਕਲਿਆ, ਤੇ ਮਤਲਬ ਕਿ ਕਾਫੀ ਬੰਦੇ ਹੈਗੇ ਆ ਵੀ ਕਿੰਨਾ ਕਿੰਨਾ ਦਾ ਨਾਮ ਲਵਾਂ ਵੀ ਜਿਨ੍ਹਾਂ ਨੂੰ ਨਹੀਂ ਮਸ਼ੀਨਰੀ ਮਿਲੀ, ਜਿਹੜੀ ਲੈਣਾ ਚਾਹੁੰਦੇ ਆ ਵੀ ਅਸੀਂ ਆਪਣੀ ਮਸ਼ੀਨਰੀ ਲੈ ਕੇ। ਸਾਡੇ ਇੱਕ ਇਹ ਵੀ ਸ਼ੁਰੂ ਤੋਂ ਰਿਹਾ ਵੀ ਜੇ ਤੁਹਾਡੇ ਕੋਲੇ ਮਸ਼ੀਨ ਹੈਗੀ ਹੈ, ਮੰਨ ਲਓ ਮੇਰੇ ਕੋਲੇ ਹੈਪੀ ਸੀਡਰ ਹੈ, ਤੇ ਮੈਂ ਇਹ ਨਹੀਂ ਕੀਤਾ ਹੈਗਾ ਵੀ ਮੈਂ ਆਪਣੀ ਕਣਕ ਬਿਜਾਈ ਕਰਕੇ ਵੀ ਮੈਂ ਉਹਨੂੰ ਧੋਸ ਮਾਰ ਕੇ ਅੰਦਰ ਲਾ ਲਿਆ। ਨਹੀਂ, ਵੀ ਜਿਹਨੂੰ ਲੋੜ ਹੈ, ਨਹੀਂ ਅੱਗ ਲਾਣੀ ਤੇ ਹੈਪੀ ਸੀਡਰ ਨਾਲ ਤੁਸੀਂ ਬਿਜਾਈ ਕਰਨੀ ਹੈ, ਤੁਸੀਂ ਹੈਪੀ ਸੀਡਰ ਲੈ ਜਾਓ, ਠੀਕ ਹੈ, ਤੇ ਬਿਜਾਈ ਕਰ ਲਓ। ਤੇ ਜੇ ਤੁਹਾਡੇ ਕੋਲੇ ਮੰਨ ਲਓ ਕਿਸੇ ਬੰਦੇ ਕੋਲੇ ਛੋਟਾ ਫਾਰਮਰ ਹੈ, ਟਰੈਕਟਰ ਛੋਟਾ ਹੈ, ਤੇ ਉਹਨੂੰ ਨਾਲ ਅਸੀਂ ਸਾਡਾ ਸਾਰਾ ਗਰੁੱਪ ਇੱਕ ਦੂਜੇ ਨੂੰ ਕਦੇ ਟਰੈਕਟਰ ਤੋਂ ਵੀ ਮਨਾ ਨਹੀਂ ਕੀਤਾ ਵੀ ਟਰੈਕਟਰ ਵੀ ਲੈ ਲਓ, ਹੈਪੀ ਸੀਡਰ ਵੀ ਲੈ ਲਓ, ਤੇ ਬਟ ਅੱਗ ਨਾ ਲਾਓ, ਵੀ ਹੈਪੀ ਸੀਡਰ ਨਾਲ ਬਿਜਾਈ ਕਰ ਲਓ। ਫਿਰ ਉੱਥੇ ਦਿੱਕਤ ਉਹ ਸੁੰਡੀ ਵਾਲੀ ਪੈਦਾ ਹੋ ਜਾਂਦੀ ਹੈ, ਕਈ ਵਾਰੀ ਫੰਗਸ ਇੰਨੀ ਹੋ ਜਾਂਦੀ ਹੈ। ਹੱਲ ਤਾਂ ਹੁਣ ਇਹ ਪੀਏਯੂ ਕਰ ਸਕਦੀ ਹੈ। ਹੁਣ ਫਾਰਮਰ ਤਾਂ ਜਿਵੇਂ ਪੀਏਯੂ ਦੱਸਦੀ ਹੈ ਉਵੇਂ ਮਤਲਬ ਕਿ ਵੀ ਕਣਕ ਦੀ ਬਿਜਾਈ ਕਰ ਲੈਂਦਾ, ਤੇ ਪਾਣੀ ਲਾਇਆ, ਰੇਹ ਪਾ ਲਿਆ। ਤੇ ਬਾਕੀ ਦਾ ਤਾਂ ਜਿਵੇਂ ਹੁਣ ਇਸ ਵਾਰੀ ਝੋਨੇ ਦਾ ਕਿੰਨਾ ਨੁਕਸਾਨ ਹੋਇਆ, ਕਈ ਵਾਰੀ ਤਾਂ ਪੀਏਯੂ ਨੂੰ ਵੀ ਨਹੀਂ ਪਤਾ ਲੱਗਦਾ। ਜਿਹੜਾ ਹੁਣ ਇਸ ਵਾਰੀ ਪਹਿਲਾਂ ਬੌਨਾ ਬੂਟਾ ਰਿਹਾ ਝੋਨੇ ਦਾ, ਤੇ ਉਹ ਤੋਂ ਬਾਅਦ ਇੱਕ ਵਾਇਰਸ ਇਹੋ ਜਿਹਾ ਆਇਆ ਵੀ ਉਹਨੇ ਬੂਟੇ ਹੀ ਖਤਮ ਕਰਤੇ।
ਵੀ ਬਿਲਕੁਲ ਨਸਾਰੇ ਤੇ ਆਈ ਤੇ ਫਸਲ ਤਕਰੀਬਨ। ਹੁਣ ਅੱਜ ਇੱਕ ਸਾਡਾ ਮਿੱਤਰ ਹੀ ਹੈ ਪਿੰਡੋਂ, ਤੇ ਉਹਨੇ 10 ਕਿੱਲੇ ਝੋਨਾ ਕੱਟਿਆ। ਉਹਦੀਆਂ ਕਿੱਥੇ ਦਾ ਜੇ ਨਾਰਮਲ ਉਹਦੀ ਮਤਲਬ ਕਿ ਵੀ ਜੇ ਝਾੜ ਹੁੰਦਾ ਉਹਦਾ ਸਹੀ ਪ੍ਰੋਪਰ ਜਿੰਨਾ ਚਾਹੀਦਾ ਸੀ, ਫਿਰ ਤਾਂ ਉਹਦਾ 6 6.5 ਟਰਾਲੀਆਂ ਝੋਨੇ ਦੀਆਂ ਚਾਹੀਦੀਆਂ ਸੀ। ਹੁਣ ਉਹਦੇ ਤਿੰਨ ਟਰਾਲੀਆਂ ਵੀ ਪੂਰੀਆਂ ਨਹੀਂ ਭਰੀਆਂ। ਉਹਦੀ ਮੈਨੂੰ ਲੱਗਦਾ ਵੀ 50 ਮਣ ਤੋਂ ਕਿੱਲੇ ਦੀ 4 ਕੁਇੰਟਲ ਵਿੱਘੇ ਦੀ ਕਹਿ ਲਓ ਤੁਸੀਂ, ਤੇ 20 ਕੁਇੰਟਲ ਪ੍ਰਤੀ ਏਕੜ ਦਾ ਝਾੜ ਰਹਿ ਗਿਆ। ਨਹੀਂ 80, 85, 90, 90 ਮਣ ਤੱਕ ਝਾੜ ਨਿਕਲਦਾ। ਤੇ ਨੁਕਸਾਨ ਤਾਂ ਆਫਟਰ ਹੁੰਦਾ ਤਾਂ ਫਾਰਮਰ ਦਾ ਹੀ ਆ ਨਾ। ਤੇ ਹੁਣ
ਜੇ ਆਪਾਂ ਅੱਗ ਲਗਾਉਂਦੇ ਆ ਤਾਂ ਸਾਰਿਆਂ ਨਾਲੋਂ ਵੱਧ ਨੁਕਸਾਨ ਉਸੇ ਫਾਰਮਰ ਦਾ ਹੀ ਹੈ, ਕਿਉਂਕਿ ਧੂੰਆਂ ਸਾਰਾ ਪਹਿਲਾਂ ਘਰੇ ਉਹਦੇ ਵੜਦਾ।
ਨਹੀਂ, ਜੇ ਅੱਗ ਲਾਉਂਦਾ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਮੰਨ ਲਓ ਮੈਂ ਸੀਕ ਘਸਾਣਾ, ਸੀਕ ਘਸਾ ਕੇ ਮੈਂ ਅੱਗ ਲਾਉਣਾ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਖੁਦ ਅਫੈਕਟਡ ਹਾਂ। ਮੈਨੂੰ ਹੀ ਰੇਸ਼ਾ, ਜ਼ੁਕਾਮ, ਖਾਂਸੀ ਪਹਿਲਾਂ ਮੈਨੂੰ ਹੋਊ, ਫਿਰ ਧੂੰਆਂ ਉੱਡ ਕੇ ਪਿੰਡ ਆਊ, ਠੀਕ ਹੈ। ਦਿੱਲੀ ਦਾ ਪਤਾ ਨਹੀਂ ਜਾਊ ਜਾਂ ਪਾਕਿਸਤਾਨ ਜਾਊ, ਨਹੀਂ ਜਾਊ, ਉਹਨਾਂ ਦੇਖੋ NGT ਨੇ ਕਰ ਹੀ ਦਿੱਤਾ ਵੀ ਉੱਥੇ ਜਾਂਦਾ ਨਹੀਂ, ਠੀਕ ਹੈ। ਸਾਡੇ ਤੋਂ ਪਿੱਛੇ ਹਰਿਆਣਾ ਵੀ ਬੈਠਾ ਤੇ ਵੀ ਉੱਥੇ ਤਾਂ ਜਾਣ ਵਾਲੀਆਂ ਉਹ ਤਾਂ ਗੱਲਾਂ ਹੈਗੀਆਂ ਨੇ ਹਵਾਈ, ਠੀਕ ਹੈ, ਪਰ ਸਾਨੂੰ ਤਾਂ ਆਪ ਨੂੰ ਇਹ ਤੰਗ ਕਰਦਾ, ਧੂੰਆਂ ਤਾਂ ਸਾਨੂੰ ਇਹ ਤੰਗ ਕਰਦਾ। ਬਾਕੀ ਤਾਂ ਚਲੋ ਛੱਡੋ ਜਿਹੜਾ ਕੁਛ ਹੈ ਨਾ, ਵੀ ਸਾਨੂੰ ਤਾਂ ਬੇਨਤੀ ਇਹੀ ਹੈ ਵੀ ਸਾਨੂੰ ਮਸ਼ੀਨਰੀ ਦਵਾਈ ਜਾਵੇ, ਅਸੀਂ ਅੱਗ ਨਹੀਂ ਲਾਉਣੀ।
ਜੀ, ਇਹ ਸਨ ਸਾਡਾ ਕਿਸਾਨ ਵੀਰ ਜਿਨ੍ਹਾਂ ਨੇ ਡਿਪਟੀ ਸਾਹਿਬ ਨੂੰ ਇਹ ਭਰੋਸਾ ਦਿਵਾਇਆ ਤੇ ਸਰਕਾਰ ਨੂੰ ਇਹ ਭਰੋਸਾ ਦਿਵਾਇਆ ਕਿ ਇਹਨਾਂ ਵੱਲੋਂ ਜਾਂ ਇਹਨਾਂ ਦੇ ਪਿੰਡ ਵਾਸੀਆਂ ਵੱਲੋਂ ਅੱਗ ਨਹੀਂ ਲਗਾਈ ਜਾਵੇਗੀ, ਜੇਕਰ ਇਹਨਾਂ ਨੂੰ ਮਸ਼ੀਨਰੀ ਪੂਰੀ ਮੁਹੱਈਆ ਕਰਾਈ ਜਾਵੇਗੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.